ਸਤਿ ਸ੍ਰੀ ਅਕਾਲ ਜੀ। ਅੱਜ ਦੀ ਨਵੀਂ ਵੀਡੀਓ 'ਚ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਆਪਾਂ ਇਨਕੂਬੇਟਰ ਰਹਿੰਦਾ ਸੀ ਆਪਣਾ, ਉਹ ਪੂਰਾ ਬਣਾ ਦਾ ਵੀ ਚੂਚੇ ਕੱਢਣ ਵਾਲੀ ਮਸ਼ੀਨ ਹੈ ਬਣਾਈ ਹੈ। ਇਹ ਘਰੇ ਹਵੀ ਹੱਥੀਂ ਨੇ, ਹੱਥਾਂ ਨਾਲ ਬਣਾਈ ਹੈ, ਹੱਥਾਂ ਨਾਲ ਘਰੇ ਹੀ ਬਣਾਈ ਹੈ, ਕੋਈ ਖਰੀਦਣੀ ਇਹ। ਆਹ ਦੇਖੋ, ਉੱਤੇ ਚਾਰਜਰ ਵੀ ਲਾਤਾ, ਪੱਖਾ ਵੀ ਲਾਤਾ ਇਹਦੇ ਵਿੱਚ। ਆਹ ਦੇਖੋ, ਆਹ ਇਹਦਾ ਸ਼ੂ ਲੱਗਿਆ ਹੋਇਆ ਜਿਹੜਾ ਇਹਦੇ ਵਿੱਚ ਜਾਂਦਾ ਇਹ। ਆਹ ਦੇਖੋ, ਚਾਰਜਰ ਆ ਉਹਦਾ, ਇਹਦੇ ਵਿੱਚ ਸ਼ੂ ਆਉਂਦਾ ਉਹ, ਇਹੀ ਸਾਰਾ ਟੈਂਪਰੇਚਰ ਮੇਨਟੇਨ ਕਰਦਾ। ਹੁਣ ਆਪਾਂ ਤੁਹਾਨੂੰ ਚੱਕ ਕੇ ਦਿਖਾਉਣੇ ਆਹ। ਆਹ ਦੇਖੋ, ਉਹ ਲਾਤਾ ਪੱਖਾ, ਇਹ ਇੱਥੇ ਤਾਰਾਂ ਨਾਲ ਬੰਦ ਬੰਨਤਾ ਤੇ ਇਹਦੀ ਬਾਹਰ ਤਾਰ ਕੱਢ ਕੇ ਤੇ ਬੱਲਬ ਲੱਗਿਆ ਹੋਇਆ ਆਪਣਾ ਇਨਕੂਬੇਟਰ ਨੂੰ ਉਹ ਕਰਨ ਨੂੰ। ਆਹ ਇੱਕ ਦੂਜੇ ਜ਼ੀਰੋ ਵਾਲਾ ਬੱਲਬ ਵੀ ਲਾਇਆ ਹੋਇਆ ਆਪਾਂ ਵੀ ਕਈ ਵਾਰੀ ਇੱਕ ਸੜ ਜੇ ਦੂਜਾ ਚੱਲ ਪੈਂਦਾ, ਚਲਾਇਆ ਜਾਂਦਾ। ਤੇ ਆਹ ਦੇਖੋ, ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਆ, ਚਲੋ। ਆਹ ਦੇਖੋ, ਹੁਣ ਆਪਾਂ ਸੁੱਚ ਛੱਡਤੀ ਤੇ ਆਪਣਾ ਇਨਕੂਬੇਟਰ ਚੱਲ ਪਿਆ। ਤੇ ਆਹ ਦੇਖੋ, ਹੁਣ ਵੀ ਇੱਕੀ ਟੈਂਪਰੇਚਰ ਹੈ ਇਹਦਾ, ਬੱਲਬ ਲਾਇਆ ਹੋਇਆ ਤੇ ਜਗੀ ਜਾਂਦਾ, ਚਾਰਜਰ ਵੀ ਜਗੀ ਜਾਂਦਾ ਆਪਣਾ ਪੱਖੇ ਵਾਲਾ। ਆਹ ਦੇਖੋ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਉਹ ਦੇਖੋ, ਪੱਖਾ ਚੱਲੀ ਜਾਂਦਾ। ਵੀਡੀਓ ਹੋਰ ਹੀ ਹੁੰਦੀ ਹੈ ਵੀ ਪੱਖੇ ਨਾਲ ਚਾਨਣ ਨਾਲ। ਆਹ ਦੇਖੋ, ਆਹ ਬੱਲਬ ਜਗੀ ਜਾਂਦਾ, ਆਹ ਪੱਖਾ ਚੱਲੀ ਜਾਂਦਾ, ਹੁਣ ਚੱਲੀ ਜਾਂਦਾ ਪੂਰਾ। ਹੁਣ ਆਪਣਾ ਇਨਕੂਬੇਟਰ ਪੂਰਾ ਵਧੀਆ ਬਣ ਗਿਆ ਤੇ ਵਾ ਇੱਕ ਚੀਜ਼ ਦੀ ਕਮੀ ਰਹਿ ਗਈ, ਉਹ ਟੈਂਪਰੇਚਰ ਦੀ ਹਿਊਮਿਡਿਟੀ ਵਾਲੀ, ਉਹ ਵੀ ਆਪਣਾ ਆਰਡਰ ਕੀਤਾ ਹੋਇਆ ਮੀਸ਼ੋ ਤੋਂ, ਉਹ ਵੀ ਆਪਾਂ ਮੰਗਾ ਲਾਂਗੇ। ਤੇ ਆਪਣਾ ਇਨਕੂਬੇਟਰ ਵੀਹ ਘੰਟਿਆਂ ਦਾ ਬਣਿਆ ਤੇ ਬਸ ਤੁਹਾਨੂੰ ਬੰਦ ਕਰਕੇ ਦਿਖਾਉਣਾ। ਆਹ ਦੇਖੋ, ਚਲੋ ਇੱਥੇ ਖਤਮ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ।